Welcome to my channel.
ਅੱਜ ਅਸੀਂ ਕਾਫੀ ਦੇਰ ਬਾਅਦ ਆਪਣੀ ਬਗੀਚੀ ਦੇ ਵਿੱਚ ਆਏ ਹਾਂ। ਅੱਜ ਦੇਖਦੇ ਹਾਂ ਕੀ ਕੀ ਸਾਡੀ ਬਗੀਚੀ ਵਿੱਚ ਹੋਇਆ ਆ ਤੇ ਆਪਾਂ ਉਹ ਟੋਕਰੀ ਦੇ ਵਿੱਚ ਪਾਉਂਦੇ ਆ, ਦੇਖਦੇ ਹਾਂ ਸਾਡੀ ਟੋਕਰੀ ਭਰਦੀ ਹੈ ਜਾਂ ਨਹੀਂ। ਆ ਜਾਓ। ਹਾਂਜੀ, ਬੈਂਗਣ ਵੀ ਕਾਫੀ ਹੋ ਚੁੱਕੇ ਆ। ਪਹਿਲਾਂ ਅਸੀਂ ਬੈਂਗਣ ਲੈ ਲੈਂਦੇ ਆ। ਦੇਖੋ, ਆਰਗੈਨਿਕ ਸਬਜ਼ੀ ਜਿਹੜੀ ਹੁੰਦੀ ਆ, ਉਹਦੇ ਵੱਲ ਦੇਖ ਕੇ ਵੈਸੇ ਹੀ ਬਹੁਤ ਮਨ ਖੁਸ਼ ਹੁੰਦਾ ਆ ਕਿ ਇਹ ਬਿਨਾਂ ਦਵਾਈ ਤੋਂ ਆ, ਸਾਡੀ ਸਿਹਤ ਨਹੀਂ ਕਮ ਸੇ ਕਮ ਖਰਾਬ ਕਰੂਗੀ ਇਹ। ਜਿਹੜੀ ਅਸੀਂ ਬਾਜ਼ਾਰ ਤੋਂ ਲੈਂਦੇ ਆ, ਬਹੁਤ ਜ਼ਿਆਦੀਆਂ ਦਵਾਈਆਂ ਉਹਨਾਂ ਤੇ ਪਾਈਆਂ ਹੁੰਦੀਆਂ ਆ, ਲੇਕਿਨ ਕਦੀ ਕਦੀ ਸਾਨੂੰ ਮਜਬੂਰੀ ਬਸ ਲੈਣੀਆਂ ਹੀ ਪੈਂਦੀਆਂ ਆ। ਕੋਸ਼ਿਸ਼ ਕਰਦੇ ਆ ਕਿ ਘਰ ਦੇ ਵਿੱਚ ਹੀ ਸਾਰੀ ਚੀਜ਼ ਉਗਾਈ ਜਾ ਸਕੇ। ਸੋ ਛੋਟੀਆਂ ਬੈਂਗਣੀਆਂ ਜਿਹੜੀਆਂ ਆਪਾਂ ਇਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਅਸੀਂ ਬਣਾ ਸਕਦੇ ਆ। ਇਹਨਾਂ ਨੂੰ ਬਣਾਉਣਾ ਬਹੁਤ ਜ਼ਿਆਦਾ ਆਸਾਨ ਹੁੰਦਾ ਤੇ ਖਾਣ ਵਿੱਚ ਵੀ ਟੇਸਟੀ ਸਬਜ਼ੀ ਹੁੰਦੀ ਆ। ਬੈਂਗਣ ਕਾਫੀ ਸਾਡੇ ਲੱਗੇ ਆ ਔਰ ਇਹਨਾਂ ਦਾ ਬੈਂਗਣਾਂ ਦਾ ਜਿਹੜਾ ਟੇਸਟ ਹੈ, ਉਹ ਅਲੱਗ ਹੀ ਹੁੰਦਾ ਆ। ਇੰਨੀ ਟੇਸਟੀ ਸਬਜ਼ੀ ਬਣਦੀ ਆ ਕਿ ਬਾਜ਼ਾਰ ਦੇ ਜਿਹੜੇ ਬੈਂਗਣ ਹੁੰਦੇ ਆ, ਉਹਨਾਂ ਦੇ ਮੁਕਾਬਲੇ ਤਾਂ ਬਹੁਤ ਜ਼ਿਆਦਾ ਇਹ ਟੇਸਟੀ ਬਣਦੇ ਆ। ਇੱਧਰ ਟਮਾਟਰ ਅਸੀਂ ਤੋੜੇ ਆ, ਵਿੱਚੋਂ ਦੋ ਟਮਾਟਰ ਕੱਚੇ ਸੀਗੇ, ਇੱਕ ਦੇ ਵਿੱਚ ਛੇਕ ਹੋਇਆ ਸੀ। ਛੇਕ ਵਾਲੀ ਜਿਹੜੀ ਚੀਜ਼ ਆ, ਨਹੀਂ ਖਾਣੀ ਚਾਹੀਦੀ, ਪਤਾ ਨਹੀਂ ਕਿਹੜੇ ਜਾਨਵਰ ਨੇ ਉਹਨੂੰ ਕੱਟਿਆ ਹੋਵੇ। ਸੋ ਇੱਧਰ ਵੀ ਦੋ ਤਿੰਨ ਟਮਾਟਰ ਹੈਗੇ ਆ, ਦੇਖ ਲੈਂਦੇ ਆ ਖਾਣ ਯੋਗ ਹੈਗੇ ਆ ਜਾਂ ਨਹੀਂ। ਠੀਕ ਆ ਇਹ ਟਮਾਟਰ, ਇੱਕ ਟਮਾਟਰ ਸਹੀ ਆ ਵਿੱਚੋਂ, ਮਿੱਟੀ ਨਾਲ ਲਿਬੜੇ ਆ ਕਾਫੀ। ਹਾਂਜੀ, ਇਹ ਦੇਖੋ ਵੇਲਾਂ ਜਿਹੜੀਆਂ ਸਾਡੀਆਂ ਹੋਈਆਂ ਆ, ਇਹਨਾਂ ਨੂੰ ਹਲੇ ਕੁਝ ਨਹੀਂ ਲੱਗਿਆ। ਸਾਡੀ ਰਾਮਤੋਰੀ ਦੀ ਜਿਹੜੀ ਵੇਲ ਹੈਗੀ ਆ। ਇੱਧਰ ਪੂਤਨਾ ਬਹੁਤ ਸਾਰਾ ਅਸੀਂ ਉਗਾਇਆ ਆ। ਪੂਤਨਾ ਜਿਹੜਾ ਪੇਟ ਲਈ ਵਧੀਆ ਹੁੰਦਾ, ਸਾਨੂੰ ਜਿਹੜੀ ਚਟਨੀ ਆ ਉਹ ਖਾਣੀ ਚਾਹੀਦੀ ਆ। ਪੇਟ ਦੇ ਕਾਫੀ ਰੋਗ ਜਿਹੜੇ ਆ, ਜਿਹੜੀ ਚਟਨੀ ਕਵਰ ਕਰਦੀ ਆ। ਘਰ ਦੀ ਜਿਹੜੀ ਚੀਜ਼ ਹੁੰਦੀ ਆ, ਉਹ ਵੈਸੇ ਵੀ ਗੁਣਕਾਰੀ ਹੁੰਦੀ ਆ। ਤੇ ਆਪਾਂ ਹੁਣ ਦੇਖਦੇ ਆ ਸਾਡੇ ਕੋਲ ਕਿਹੜੀ ਸਬਜ਼ੀ ਹੋਰ ਆਈ ਆ। ਅਸੀਂ ਮਿਰਚ ਦੇ ਬੂਟੇ ਉਗਾਏ ਆ, ਇਹਨਾਂ ਨੂੰ ਹਲੇ ਕੋਈ ਵੀ ਮਿਰਚ ਨਹੀਂ ਲੱਗੀ। ਸਿਰਫ ਦੋ ਮਿਰਚਾਂ ਲੱਗੀਆਂ ਸੀ, ਉਹ ਇੱਕ ਦਿਨ ਮੈਂ ਤੋੜ ਲਈਆਂ ਸੀ। ਉਸ ਤੋਂ ਬਿਨਾਂ ਇੱਥੇ ਕੋਈ ਹਲੇ ਵੀ ਮਿਰਚ ਨਹੀਂ ਲੱਗੀ। ਟਮਾਟਰ ਦੇ ਬੂਟੇ ਵੀ ਵਿੱਚ ਵਿੱਚ ਅਸੀਂ ਉਗਾਏ ਆ। ਹਾਂਜੀ, ਆਹ ਦੇਖੋ, ਲੰਬੇ ਜਿਹੜੇ ਬੈਂਗਣ ਆ, ਉਹਨਾਂ ਦੇ ਬੂਟੇ ਅਲੱਗ ਤੋਂ ਲਾਏ ਆ। ਹਲੇ ਸਾਨੂੰ ਇੱਕ ਹੀ ਬੈਂਗਣ ਇਹਦੇ ਤੋਂ ਮਿਲਿਆ। ਦੇਖ ਲੈਂਦੇ ਆ। ਸਾਨੂੰ ਹਮੇਸ਼ਾ ਬਰਸਾਤ ਦੇ ਮੌਸਮ ਦੇ ਵਿੱਚ ਡੰਡੇ ਦੇ ਨਾਲ ਹੀ ਚੈੱਕ ਕਰਨਾ ਚਾਹੀਦਾ ਸਬਜ਼ੀਆਂ ਨੂੰ ਕਿ ਵਿੱਚ ਕੋਈ ਜਾਨਵਰ ਵੀ ਹੋ ਸਕਦਾ ਆ। ਹਾਂਜੀ, ਆਹ ਦੇਖੋ ਭਿੰਡੀ, ਅਸੀਂ ਇਹ ਬੀਜ ਲਈ ਭਿੰਡੀ ਰੱਖੀ ਆ ਔਰ ਇਹਦੇ ਨਾਲ ਦੀਆਂ ਅਸੀਂ ਜਿਹੜੀਆਂ ਭਿੰਡੀਆਂ ਤੋੜ ਲਾਂਗੇ।
ਘਰ ਦੀਆਂ ਭਿੰਡੀਆਂ ਜਿਹੜੀਆਂ ਆ, ਵੈਸੇ ਵੀ ਬਹੁਤ ਜ਼ਿਆਦਾ ਗ੍ਰੀਨ ਔਰ ਜਿਹੜੇ ਇਹਦੇ ਵਿੱਚ ਤੱਤ ਹੁੰਦੇ ਆ, ਬਹੁਤ ਜ਼ਿਆਦਾ ਹੁੰਦੇ ਆ, ਬਹੁਤ ਫਾਇਦੇਮੰਦ ਹੁੰਦੀ ਆ। ਤੇ ਆਪਾਂ ਹੁਣ ਦੇਖਦੇ ਆ। ਹਾਂਜੀ, ਦੇਖੋ, ਭਿੰਡੀਆਂ ਜਿਹੜੀਆਂ ਆ, ਦੂਸਰੇ ਤੀਸਰੇ ਦਿਨ ਇਹ ਜਿਹੜੀਆਂ ਆ, 7 ਤੋਂ 8 ਭਿੰਡੀਆਂ ਜਿਹੜੀਆਂ ਸਾਨੂੰ ਮਿਲਦੀਆਂ ਆ। ਭਿੰਡੀ ਨੂੰ ਤੋੜਨਾ ਬਹੁਤ ਆਸਾਨ ਹੁੰਦਾ। ਦੇਖੋ, ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਇਹ ਬਹੁਤ ਈਜ਼ੀ ਨਾਲ ਤੋੜੀ ਜਾ ਸਕਦੀ, ਈਜ਼ੀ ਤਰੀਕੇ ਦੇ ਨਾਲ। ਪਰ ਇਹਦੇ ਨਾਲ ਥੋੜ੍ਹੀ ਜਿਹੀ ਕੰਡ ਲੱਗੀ ਹੁੰਦੀ ਹੈ, ਆਪਣੇ ਕੱਪੜਿਆਂ ਨੂੰ ਬਚਾ ਕੇ ਹੀ ਤੋੜਨਾ ਚਾਹੀਦਾ ਇਹਨਾਂ ਨੂੰ। ਤੇ ਜਿਹੜੀਆਂ ਭਿੰਡੀਆਂ ਆ, ਵੱਡੀਆਂ ਜਿਹੜੀਆਂ ਆ, ਦੇਖੋ, ਇਹ ਵੀ ਇਹ ਲਹਿਰੀਆਂ ਭਿੰਡੀਆਂ ਆ, ਇਹਨਾਂ ਨੂੰ ਕੋਈ ਵੀ ਪੱਕੀ ਨਹੀਂ ਹੈਗੀ। ਕਿਸਮ ਹੀ ਭਿੰਡੀਆਂ ਦੀ ਇਸ ਤਰ੍ਹਾਂ ਦੀ ਹੈਗੀ ਹੈ ਕਿ ਵੱਡੀਆਂ ਵੀ ਹੋ ਜਾਣ ਤੇ ਇਹ ਪੱਕਦੀਆਂ ਨਹੀਂ ਹੈਗੀਆਂ। ਕਾਫੀ ਭਿੰਡੀਆਂ ਜਿਹੜੀਆਂ ਆ, ਅਸੀਂ ਤੋੜ ਚੁੱਕੇ ਆ। ਹਾਲੇ ਬਹੁਤ ਸਾਰੀਆਂ ਸਾਡੀਆਂ ਤੋੜਨ ਵਾਲੀਆਂ ਭਿੰਡੀਆਂ ਪਈਆਂ। ਪੰਜ ਤੋਂ ਸੱਤ ਭਿੰਡੀਆਂ, 8-10 ਭਿੰਡੀਆਂ ਸਾਨੂੰ ਮਿਲ ਜਾਂਦੀਆਂ ਆ। ਟੋਕਰੀ ਸਾਡੀ ਭਰ ਚੁੱਕੀ ਆ, ਲੇਕਿਨ ਭਿੰਡੀਆਂ ਜਿਹੜੀਆਂ ਆ, ਹੋਰ ਵੀ ਸਾਡੇ ਕੋਲ ਹੈਗੀਆਂ ਆ। ਸਾਰੀਆਂ ਭਿੰਡੀਆਂ ਅਸੀਂ ਤੋੜ ਚੁੱਕੇ ਆ। ਹੁਣ ਦੇਖਦੇ ਆ ਆਪਾਂ ਕਿਹੜੇ ਕਿਹੜੇ ਬੂਟੇ ਵਿੱਚ ਵਿੱਚ ਹੋਰ ਲਗਾਏ ਆ। ਦੇਖੋ, ਇੱਕ ਵਾਰ ਅਸੀਂ ਪਾਲਕ ਖਾ ਚੁੱਕੇ ਆ। ਇੱਕ ਵਾਰ ਦੀ ਪਾਲਕ ਅਸੀਂ ਖਾ ਚੁੱਕੇ ਆ ਔਰ ਦੂਸਰੀ ਵਾਰ ਦੀ ਜਿਹੜੀ ਆ ਫਿਰ ਹੋ ਚੁੱਕੀ ਆ। ਇੱਕ ਅੰਬ ਦਾ ਅਸੀਂ ਬੂਟਾ ਲਗਾਇਆ ਆ ਤੇ ਉਧਰ ਅਸੀਂ ਇੱਕ ਦੋ ਅਰਬੀ ਦੇ ਬੂਟੇ ਜਿਹੜੇ ਆ ਲਗਾਈ ਸੀਗੀ, ਲੇਕਿਨ ਇੱਕ ਦੋ ਬੂਟੇ ਹੀ ਹੋਏ ਆ। ਇੱਕ ਇੱਧਰ ਆ, ਇਹ ਚੋਂ ਹੀ ਕਾਫੀ ਜੜ੍ਹ ਚੋਂ ਨਿਕਲ ਆਉਂਦੀ ਹੁੰਦੀ ਆ। ਅਰਬੀ ਦੇ ਪੱਤਿਆਂ ਦੇ ਪਕੌੜੇ ਜਿਹੜੇ ਆ ਬਣਦੇ ਹੁੰਦੇ ਆ। ਅਸੀਂ ਆਪਣੇ ਚੈਨਲ ਤੇ ਅਰਬੀ ਦੇ ਪਕੌੜਿਆਂ ਦੇ ਜਿਹੜੇ ਵੀਡੀਓ ਪਾ ਚੁੱਕੇ ਆ, ਤੁਸੀਂ ਉੱਥੇ ਜਾ ਕੇ ਵੀ ਦੇਖ ਸਕਦੇ ਆ। ਹੁਣ ਇੱਧਰ ਆਪਾਂ ਦੇਖਦੇ ਆ, ਆਹ ਜਿਹੜੀਆਂ ਵੇਲਾਂ ਆ, ਘੀਆ ਦੀਆਂ ਆ। ਘੀਏ ਦੀਆਂ ਵੇਲਾਂ ਨੂੰ ਫੁੱਲ ਵੀ ਆਏ ਆ ਤੇ ਵਿੱਚ ਇਹਦੇ ਤਰਾਂ ਔਰ ਖੀਰੇ ਦੀਆਂ ਵੇਲਾਂ ਵੀ ਹੈਗੀਆਂ ਆ। ਆਪਾਂ ਦੇਖਦੇ ਆ, ਕੋਈ ਖੀਰਾ ਜਾਂ ਤਰ ਇਹਦੇ ਵਿੱਚ ਹੈਗੀ ਆ ਤਾਂ ਉਹ ਵੀ ਆਪਾਂ ਤੋੜ ਲੈਂਦੇ ਆ। ਪਹਿਲਾਂ ਇਹਦੇ ਵਿੱਚੋਂ ਅਸੀਂ ਤਰ ਤੇ ਖੀਰੇ ਤੋੜ ਚੁੱਕੇ ਆ। ਹਾਂਜੀ, ਇਹ ਇੱਕ ਲੀਚੀ ਦਾ ਬੂਟਾ ਆ, ਹਾਲੇ ਛੋਟਾ ਆ। ਤੇ ਇੱਧਰ ਇੱਕ ਅੰਬ ਦਾ ਬੂਟਾ ਦੇਖੋ, ਆਹ ਦੇਖੋ, ਇਹ ਵੀ ਕਾਫੀ ਵੱਡਾ ਹੋ ਚੁੱਕਾ ਆ। ਇੱਧਰ ਅਸੀਂ ਗੋਲ ਬੈਂਗਣ ਲਗਾਏ ਆ, ਉਹ ਵੀ ਅਸੀਂ ਕੱਟ ਲਵਾਂਗੇ। ਬਹੁਤ ਜ਼ਿਆਦਾ ਟੇਸਟੀ ਜਿਹੜੇ ਬੈਂਗਣ ਆ ਉਹ ਬਣਦੇ ਆ। ਵੈਸੇ ਬੇਸ਼ੱਕ ਕੋਈ ਬੈਂਗਣ ਖਾਵੇ ਜਾਂ ਨਾ, ਪਰ ਘਰ ਦੇ ਬਣੇ ਬੈਂਗਣ ਜਿਹੜੇ ਆ ਐਨੇ ਟੇਸਟੀ ਹੁੰਦੇ ਆ ਕਿ ਜਿਹੜਾ ਨਹੀਂ ਵੀ ਖਾਂਦਾ ਉਹ ਵੀ ਖਾ ਦਿੰਦਾ ਆ। ਇਹਨਾਂ ਦੇ ਵਿੱਚ ਆਇਰਨ ਹੁੰਦਾ ਆ, ਜਿਹੜਾ ਕਿ ਸਾਡੇ ਲਈ ਬਹੁਤ ਵਧੀਆ ਹੁੰਦਾ ਆ। ਆਹ ਦੇਖੋ, ਇੱਧਰ ਹਲਦੀ ਆ। ਇੱਧਰ ਹਲਦੀ ਦੇ ਬੂਟੇ ਕਾਫੀ ਹੋ ਗਏ ਆ, ਪਰ ਜਿੰਨੇ ਅਸੀਂ ਬੀਜੇ ਸੀ ਉਸ ਤੋਂ ਘੱਟ ਹੋਈ ਆ ਹਲਦੀ। ਇਹਦੇ ਵੀ ਜੜ੍ਹ 'ਚ ਕਾਫੀ ਹਲਦੀ ਸਾਨੂੰ ਮਿਲ ਜਾਂਦੀ ਹੈ, ਇੱਕ ਇੱਕ ਜੜ੍ਹ ਦੇ ਵਿੱਚ ਹੁੰਦੀ ਆ। ਕਾਫੀ ਗੱਠੀਆਂ ਜਿਹੜੀਆਂ ਹਲਦੀ ਦੀਆਂ ਮਿਲ ਜਾਂਦੀਆਂ ਇੱਕ ਬੂਟੇ 'ਚੋਂ। ਹਾਂਜੀ, ਆਹ ਅਮਰੂਦ ਦਾ ਬੂਟਾ ਆ, ਇਹ ਪਹਿਲਾਂ ਅਸੀਂ ਦਿਖਾ ਚੁੱਕੇ ਆ ਤੁਹਾਨੂੰ। ਇਹਦੇ ਨਾਲ ਕਾਫੀ ਸਾਰੇ ਅਮਰੂਦ ਜਿਹੜੇ ਇਸ ਵਾਰ ਲੱਗੇ ਆ। ਪਹਿਲਾਂ ਛੋਟਾ ਸੀ ਜਦੋਂ ਤੁਹਾਨੂੰ ਦਿਖਾਇਆ ਸੀ।
ਕਾਫੀ ਇਹਦੇ ਉੱਤੇ ਅਮਰੂਦ ਜਿਹੜੇ ਲੱਗੇ ਆ। ਹਾਂਜੀ, ਆਹ ਦੇਖੋ, ਇੱਕ ਘੀਆ ਜਿਹੜਾ ਲੱਗਿਆ ਆ ਘੀਏ ਦੀ ਬੇਲ ਚੋਂ, ਉਹ ਆਪਾਂ ਕੱਟ ਲੈਂਦੇ ਆ। ਆਹ ਦੇਖੋ, ਘੀਏ ਹੋਰ ਵੀ ਹੈਗੇ ਆ ਜਿਹੜੇ ਬਾਅਦ ਚੋਂ ਹੋਣਗੇ। ਘਰ ਦਾ ਘੀਆ ਤੁਸੀਂ ਰਾਇਤਾ ਬਣਾ ਕੇ ਖਾਓ, ਬਹੁਤ ਜ਼ਿਆਦਾ ਵਧੀਆ ਹੁੰਦਾ ਸਿਹਤ ਲਈ। ਆਹ ਦੇਖੋ, ਅਨਾਰ ਹੈਗਾ, ਅਨਾਰ ਦੇ ਉੱਤੇ ਜਿਹੜੀ ਆ ਘੀਆ ਦੀ ਵੇਲ ਜਿਹੜੀ ਆ ਚੜ੍ਹ ਚੁੱਕੀ ਆ ਤੇ ਇਹਦੇ ਵਿੱਚੋਂ ਲੱਭ ਕੇ ਹੀ ਜਿਹੜਾ ਘੀਆ ਸਾਨੂੰ ਲੈਣੇ ਪੈਣਗੇ। ਅਨਾਰ ਦੇ ਜਿਹੜੇ ਫੁੱਲ ਆ, ਇਹ ਵੀ ਬਹੁਤ ਸਾਰੇ ਆਏ ਆ, ਵਿੱਚ ਇਹਦੇ ਲੁਕ ਗਏ ਹੈਗੇ ਆ। ਅੰਗੂਰਾਂ ਦੀ ਬੇਲ ਜਿਹੜੀ ਉੱਥੋਂ ਸਿੱਧੀ ਇੱਧਰ ਆਈ ਆ। ਅਨਾਰ ਦਾ ਜਿਹੜਾ ਫੁੱਲ ਹੈਗਾ ਆ, ਫੁੱਲ ਕਾਫੀ ਅਨਾਰ ਨੂੰ ਆਏ ਆ ਤੇ ਹੌਲੀ ਹੌਲੀ ਇਹ ਹੋ ਜਾਣਗੇ ਅਨਾਰ। ਤੇ ਅੰਗੂਰ ਦੀ ਬੇਲ ਜਿਹੜੀ ਆ, ਇਹ ਦੇਖੋ, ਅੰਗੂਰਾਂ ਦੀ ਬੇਲ ਪੂਰੀ ਤਰ੍ਹਾਂ ਫੈਲੀ ਹੋਈ ਆ, ਇਹਨੂੰ ਉੱਪਰ ਚੱਕਣ ਵਾਲੀ ਆ। ਤੇ ਉਸ ਤੋਂ ਅੱਗੇ ਕੜ੍ਹੀ ਪੱਤਾ ਸਾਡਾ ਵੱਡਾ ਹੋ ਚੁੱਕਾ ਆ ਔਰ ਉਸ ਤੋਂ ਪਿਛਲੇ ਪਾਸੇ ਜਿਹੜਾ ਆ ਮੋਰਿੰਗਾ ਵਾ ਜਿਹੜਾ ਹੈਗਾ ਆ ਸਾਡਾ, ਉਹ ਵੀ ਬਹੁਤ ਵੱਡਾ ਦਰਖਤ ਹੋ ਚੁੱਕਾ। ਹਾਂਜੀ, ਆਹ ਦੇਖੋ, ਅੰਗੂਰਾਂ ਦਾ ਗੁੱਛਾ ਵੀ ਲੱਗਾ ਆ। ਇਦਾਂ ਦੇ ਕਈ ਗੁੱਛੇ ਇਹਦੇ ਵਿੱਚ ਲੱਗੇ ਹੋ ਆ ਤੇ ਇਹਨੂੰ ਆਪਾਂ ਚੁੱਕ ਕੇ ਦੇਖੀਏ ਤਾਂ ਹੀ ਦੇਖਾਂਗੇ ਕਿੰਨੇ ਬੂਟੇ ਇਹਨੂੰ ਅੰਗੂਰ ਲੱਗੇ ਆ, ਕਾਫੀ ਲੱਗੇ ਹੋ ਆ। ਇੱਕ ਦਿਨ ਦੇਖੇ ਸੀ ਆਪਾਂ। ਇਹਨੂੰ ਉੱਪਰ ਚੱਕਾਂਗੇ ਤਾਂ ਫਿਰ ਇਹਨੂੰ ਵਿੱਚੋਂ ਅੰਗੂਰ ਲਵਾਂਗੇ। ਇਸ ਸਾਈਡ ਤੇ ਵੀ ਅਸੀਂ ਜਿਹੜੀ ਹਲਦੀ ਆ, ਉਹ ਲਗਾਈ ਆ ਥੋੜ੍ਹੀ ਜਿਹੀ। ਇੱਧਰ ਵੀ ਵਿਰਲੇ ਵਿਰਲੇ ਬੂਟੇ ਹੋਏ ਆ। ਔਰ ਇੱਕ ਇਹ ਸਾਡਾ ਅਮਰੂਦਾਂ ਦਾ ਪੇੜ ਆ, ਇਹਨੂੰ ਅਮਰੂਦ ਜਿਹੜੇ ਸੜ ਚੁੱਕੇ ਆ। ਤਿੰਨ ਟੋਟਲ ਦਰਖਤ ਆ ਅਮਰੂਦ ਦੇ, ਇਹਨੂੰ ਵੀ ਅਮਰੂਦ ਕਾਫੀ ਲੱਗੇ। ਕੇਲਿਆਂ ਦਾ ਦਰਖਤ ਦੇਖ ਲੈਂਦੇ ਆ, ਹਨੇਰੀ ਦੇ ਨਾਲ ਖਰਾਬ ਹੋ ਚੁੱਕਾ ਔਰ ਇਹਦੇ ਵਿੱਚ ਅਸੀਂ ਦੋ ਤਿੰਨ ਵਾਰ ਜਿਹੜੇ ਪੂਰੇ ਵੱਡੇ ਵੱਡੇ ਗੁੱਛੇ ਜਿਹੜੇ ਇਹਦੇ ਉੱਪਰੋਂ ਆਪਾਂ ਤੋੜ ਚੁੱਕੇ ਆ। ਹੁਣ ਵੀ ਦੇਖੋ, ਇੱਕ ਉਹ ਗੁੱਛਾ ਵੱਡਾ ਸਾਰਾ ਕੇਲਿਆਂ ਦਾ ਤੇ ਇੱਕ ਇੱਧਰ ਸਾਈਡ ਤੇ। ਹੁਣ ਫਿਰ ਦੋ ਗੁੱਛੇ ਵੱਡੇ ਵੱਡੇ ਜਿਹੜੇ ਆ ਲੱਗ ਚੁੱਕੇ ਆ। ਜਦੋਂ ਆਪਾਂ ਇਹ ਪਹਿਲਾਂ ਅਸੀਂ ਪਕਾ ਕੇ ਖਾ ਚੁੱਕੇ ਆ, ਲੇਕਿਨ ਇਸ ਵਾਰ ਤੁਹਾਨੂੰ ਦਿਖਾਵਾਂਗੇ ਕਿ ਕੇਲਿਆਂ ਨੂੰ ਕਿਸ ਤਰ੍ਹਾਂ ਪਕਾ ਕੇ ਅਸੀਂ ਖਾਂਦੇ ਹੁੰਦੇ ਆ ਔਰ ਇੰਨੇ ਟੇਸਟੀ ਹੁੰਦੇ ਆ ਬਿਨਾਂ ਦਵਾਈ ਤੋਂ। ਦੇਖੋ, ਕਾਫੀ ਸਾਰੀਆਂ ਭਿੰਡੀਆਂ ਜਿਹੜੀਆਂ ਸਾਨੂੰ ਮਿਲ ਚੁੱਕੀਆਂ। ਵੱਡੀ ਵੱਡੀ ਭਿੰਡੀ ਵੀ ਜਿਹੜੀ ਆ ਬਿਲਕੁਲ ਲਹਿਰੀ ਆ, ਕੋਈ ਪੱਕੀ ਨਹੀਂ ਹੈਗੀ। ਤੇ ਬੈਂਗਣ ਇੱਧਰ, ਇੱਕ ਘੀਆ ਆ। ਬਗੀਚੀ ਟੂਰ ਕਿਵੇਂ ਦਾ ਲੱਗਿਆ, ਕਿਵੇਂ ਸਾਡੀ ਬਗੀਚੀ ਲੱਗੀ, ਤੁਸੀਂ ਸਾਨੂੰ ਆਪਣੇ ਵਿਚਾਰ ਵੀ ਦਿਓ, ਆਪਣੇ ਕਮੈਂਟ ਕਰਕੇ ਦੱਸੋ ਕਿ ਜਿਹੜਾ ਅਸੀਂ ਸਾਰਾ ਕੁਝ ਇੱਧਰ ਲਗਾਇਆ ਆ, ਉਹ ਤੁਹਾਨੂੰ ਵਧੀਆ ਲੱਗਿਆ। Thank you.